ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 8 ਅਕਤੂਬਰ ਹੈ। ਮੈਂ ਅਭਿਜੋਤਪ੍ਰੀਤ ਕੌਰ, ਕਲਾਸ 9ਵੀਂ, ਦਸਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਭਗਤ ਕਬੀਰ ਜੀ ਆਖਦੇ ਹਨ, ਕਬੀਰ ਗਰਭ ਨਾ ਕੀਜੀਐ, ਚਾਮ ਲਪੇਟੇ ਹਾੜ, ਹੈਵਰ ਉਪਰ ਛਤਰ ਤਰਤੇ, ਫੁਨ ਧਰਨੀ ਗਾੜ। ਹੇ ਭਾਈ, ਮਨੁੱਖਾ ਸਰੀਰ ਹੱਡੀਆਂ ਹੀ ਹਨ, ਜੋ ਚੰਮ ਵਿੱਚ ਲਪੇਟੀਆਂ ਹੋਈਆਂ ਹਨ। ਇਸ ਸਰੀਰ ਉੱਪਰ ਮਾਣ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਵਧੀਆ ਵਧੀਆ ਘੋੜਿਆਂ ਉੱਪਰ ਸਵਾਰ ਹੋਣ ਵਾਲੇ ਰਾਜੇ ਮਹਾਰਾਜੇ, ਜਿਨ੍ਹਾਂ ਦੇ ਸਿਰਾਂ ਉੱਪਰ ਛਤਰ ਝੱਲਦੇ ਸਨ, ਹੇਠਾਂ ਸਿੰਘਾਸਨ ਸੜੇ ਹੁੰਦੇ ਸਨ, ਉਹ ਵੀ ਅੰਤ ਨੂੰ ਮਿੱਟੀ ਵਿੱਚ ਹੀ ਰਲ ਗਏ। ਕਬੀਰ ਗਰਭ ਨਾ ਕੀਜੀਐ, ਊਚਾ ਦੇਖ ਆਵਾਸ, ਆਜ ਕਾਲ ਭਇਓ ਲੇਟਣਾ, ਉਪਰ ਜਾਮੈ ਘਾਸ। ਭਗਤ ਕਬੀਰ ਜੀ ਆਖਦੇ ਹਨ, ਹੇ ਭਾਈ, ਤੂੰ ਆਪਣੇ ਉੱਚੇ ਉੱਚੇ ਮਹਿਲ ਵੇਖ ਕੇ ਹੰਕਾਰ ਨਾ ਕਰ। ਜਦੋਂ ਮੌਤ ਆ ਗਈ, ਤੂੰ ਇਹ ਮਹਿਲ ਛੱਡ ਕੇ ਅੱਜ ਜਾਂ ਕੱਲ੍ਹ ਆਪਣੀ ਵਾਰੀ ਅਨੁਸਾਰ ਮਿੱਟੀ ਵਿੱਚ ਹੀ ਰਲ ਜਾਣਾ ਹੈ। ਤੈਨੂੰ ਜ਼ਮੀਨ ਉੱਪਰ ਹੀ ਲਿਟਾ ਦਿੱਤਾ ਜਾਵੇਗਾ। ਤੇਰੇ ਸਰੀਰ ਉੱਪਰ ਘਾਹ ਉੱਗ ਪੈਣਾ ਹੈ। ਕਬੀਰ ਗਰਭ ਨਾ ਕੀਜੀਐ, ਰੰਕ ਨਾ ਹਸੀਐ ਕੋਇ, ਅਜਹੁ ਸੋ ਨਾਉ ਸਮੁੰਦਰ ਮਹਿ, ਕਿਆ ਜਾਣੋ ਕਿਆ ਹੋਇ। ਕਬੀਰ ਜੀ ਆਖਦੇ ਹਨ, ਹੇ ਭਾਈ, ਕਿਸੇ ਤਰ੍ਹਾਂ ਦਾ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਕਿਸੇ ਗਰੀਬ ਕੰਗਾਲ ਨੂੰ ਵੇਖ ਕੇ ਹੱਸਣਾ ਨਹੀਂ ਚਾਹੀਦਾ, ਉਸ ਦਾ ਮਖੌਲ ਨਹੀਂ ਉਡਾਉਣਾ ਚਾਹੀਦਾ। ਅਜੇ ਤਾਂ ਬੇੜੀ ਸਮੁੰਦਰ ਵਿੱਚ ਹੈ, ਪਤਾ ਨਹੀਂ ਕਦੋਂ ਕੀ ਹੋ ਜਾਵੇਗਾ। ਧਨ ਪਦਾਰਥ ਜਾਂਦੇ ਹੋਏ ਦੇਰ ਨਹੀਂ ਲੱਗਦੀ, ਪਤਾ ਨਹੀਂ ਤੂੰ ਵੀ ਕਦੋਂ ਕੰਗਾਲ ਹੋ ਜਾਣਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਸਰੀਰ, ਆਪਣੇ ਮਹਿਲਾਂ ਕੋਠੀਆਂ, ਮਹਿੰਗੀਆਂ ਕਾਰਾਂ, ਆਪਣੇ ਧਨ ਦੌਲਤ ਤੇ ਮਾਣ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਪਰਮੇਸ਼ਰ ਦੇ ਭੈ ਵਿੱਚ ਹੀ ਰਹਿਣਾ ਚਾਹੀਦਾ ਹੈ। ਪਿਆਰੇ ਵਿਦਿਆਰਥੀਓ, ਰੋਜ਼ਾਨਾ ਪਰਮੇਸ਼ਰ ਦਾ ਸ਼ੁਕਰ ਕਰਿਆ ਕਰੋ, ਧੰਨਵਾਦ ਕਰਿਆ ਕਰੋ। ਪਰਮੇਸ਼ਰ ਤੇ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।